ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ PSTET ਸੰਬੰਧੀ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ PSTET ਦੀ ਵੈਲਿਡਿਟੀ ਕਿੰਨੀ ਹੈ ਤੇ ਐਲੀਜੀਬਿਲਟੀ ਕੀ ਹੁੰਦੀ ਹੈ। ਇਸ ਦੇ ਨਾਲ ਹੀ ਜਿਵੇਂ ਤੁਹਾਨੂੰ ਪਤਾ ਹੈ ਕਿ 2024 ਦਾ ਜਿਹੜਾ PSTET ਹੋਇਆ ਸੀ, ਉਸ ਦਾ ਜਿਹੜਾ ਰਿਜ਼ਲਟ ਹੈ ਰਿਵਾਈਜ਼ ਹੋ ਕੇ ਆ ਚੁੱਕਿਆ ਹੈ। ਉਸ ਦੇ ਸਰਟੀਫਿਕੇਟ ਤੁਸੀਂ ਕਦੋਂ ਅਤੇ ਕਿੱਥੋਂ ਪ੍ਰਾਪਤ ਕਰ ਸਕਦੇ ਹੋ, ਉਹਦੀ ਵੀ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜੀ PSTET ਦੀ ਵੈਲਿਡਿਟੀ ਦੀ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਅਕਸਰ ਪੁੱਛਦੇ ਰਹਿੰਦੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਕਿ ਹਰੇਕ ਸਾਲ PSTET ਦੇਣਾ ਪਏਗਾ ਜਾਂ ਲਾਈਫ ਟਾਈਮ ਹੈ। ਦੇਖੋ, ਇਹ ਤੁਹਾਨੂੰ ਪਤਾ ਹੈ ਕਿ 2021 ਦੇ ਵਿੱਚ ਹੀ ਨੋਟਿਸ ਜਿਹੜਾ ਆਊਟ ਕਰ ਦਿੱਤਾ ਗਿਆ ਸੀ। ਉਸ ਨੋਟਿਸ ਦੇ ਵਿੱਚ ਤੁਸੀਂ ਕਲੀਅਰਲੀ ਦੇਖ ਸਕਦੇ ਹੋ ਜੀ, PSTET ਜਿਹੜੇ ਪਾਸ ਉਮੀਦਵਾਰਾਂ ਦੇ ਸਰਟੀਫਿਕੇਟ ਦੀ ਮਿਆਦ ਹੈ ਉਹ ਪਹਿਲਾਂ 7 ਸਾਲ ਹੁੰਦੀ ਸੀਗੀ, ਲੇਕਿਨ ਹੁਣ ਇਹ ਲਾਈਫ ਟਾਈਮ ਕਰ ਦਿੱਤੀ ਗਈ ਹੈ, ਠੀਕ ਹੈ। ਯਾਨੀ ਕਿ ਤੁਸੀਂ ਇੱਕ ਵਾਰ ਹੀ PSTET qualify ਕਰਨਾ ਹੈ ਅਤੇ ਉਹ ਫਿਰ ਤੁਹਾਡਾ ਪੂਰੀ ਲਾਈਫ ਟਾਈਮ ਦੇ ਲਈ ਜਿਹੜਾ ਵੈਲਿਡ ਹੈ ਉਹ ਹੋ ਜਾਂਦਾ ਹੈ। ਦੂਜੀ ਗੱਲ, ਜੇ ਆਪਾਂ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਜੇਕਰ ਤੁਸੀਂ ਪ੍ਰਾਇਮਰੀ ਟੀਚਰ ਹੋ, ਯਾਨੀ ਕਿ ETT teacher ਬਣਨਾ ਚਾਹੁੰਦੇ ਹੋ ਤੁਸੀਂ ਛੋਟੇ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ, ਤਾਂ ਤੁਸੀਂ ਜਿਹੜਾ ETT ਦਾ ਜਦੋਂ ਤੁਸੀਂ ਕੋਰਸ ਕਰ ਰਹੇ ਹੋ, ਠੀਕ ਹੈ, ਜਿਹਨੂੰ ਆਪਾਂ DLED ਕਹਿ ਦਿੰਦੇ ਹੁੰਦੇ ਹਾਂ, ਤਾਂ ਜੇਕਰ ਤੁਸੀਂ ਅਪੀਅਰਿੰਗ ਹੋ, ਯਾਨੀ ਕਿ ਤੁਸੀਂ ETT ਕਰ ਰਹੇ ਹੋ, ਤਾਂ ਵੀ ਤੁਸੀਂ PSTET ਜਿਹੜਾ ਹੈ ਅਪਲਾਈ ਕਰ ਸਕਦੇ ਹੋ, ਦੇ ਸਕਦੇ ਹੋ, ਲੇਕਿਨ ਉਹ ਵੈਲਿਡ ਨਹੀਂ ਮੰਨਿਆ ਜਾਏਗਾ। ਇਸੇ ਤਰ੍ਹਾਂ master cadre ਦੀ ਗੱਲ ਕਰੀਏ, ਜੇਕਰ ਤੁਸੀਂ BEd ਕਰ ਰਹੇ ਹੋ ਅਤੇ BEd ਕਰਦੇ ਕਰਦੇ ਮੰਨ ਲਓ PSTET ਆ ਚੁੱਕਿਆ ਹੈ ਅਤੇ ਤੁਸੀਂ ਪੇਪਰ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਦੇ ਸਕਦੇ ਹੋ, ਲੇਕਿਨ ਜੇ ਉਹ ਤੁਹਾਡਾ ਪੇਪਰ ਕੁਆਲੀਫਾਈ ਹੋ ਜਾਂਦਾ ਹੈ ਤਾਂ ਉਹ ਵੈਲਿਡ ਨਹੀਂ ਮੰਨਿਆ ਜਾਏਗਾ, ਠੀਕ ਹੈ ਜੀ। ਯਾਨੀ ਕਿ ਜੇ ਆਪਾਂ ਗੱਲ ਕਰੀਏ ਐਲੀਜੀਬਿਲਟੀ ਦੀ ਤਾਂ ਦੇਖੋ, ਕੋਰਸ ਕਰਦੇ ਦੌਰਾਨ ਤੁਸੀਂ PSTET ਬਿਲਕੁਲ ਬਿਨਾਂ ਕਿਸੇ ਦਿੱਕਤ ਤੋਂ ਦੇ ਸਕਦੇ ਹੋ, ਲੇਕਿਨ ਉਹ ਵੈਲਿਡ ਉਦੋਂ ਹੀ ਮੰਨਿਆ ਜਾਏਗਾ ਜਦੋਂ ਤੱਕ ਤੁਹਾਡਾ ਪੂਰਾ ਕੋਰਸ ਜਿਹੜਾ ਕੰਪਲੀਟ ਨਹੀਂ ਹੋ ਜਾਂਦਾ, ਠੀਕ ਹੈ। ਮੰਨ ਲਓ ਤੁਹਾਡਾ 4 ਤਰੀਕ ਨੂੰ ਕੋਰਸ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਜਿਹੜਾ ਵੀ ਤੁਸੀਂ PSTET ਦੋਗੇ ਉਹ ਸਾਰੇ ਤੁਹਾਡੇ ਵੈਲਿਡ ਹੋਣਗੇ, ਲੇਕਿਨ ਜੇ ਤੁਹਾਡਾ 4 ਤਰੀਕ ਤੋਂ ਪਹਿਲਾਂ ਦਾ PSTET ਦਿੱਤਾ ਹੋਇਆ, ਤੁਹਾਡੇ ਕੋਰਸ ਤੋਂ ਪਹਿਲਾਂ ਦਾ, ਠੀਕ ਹੈ, ਤਾਂ ਉਹ ਵੈਲਿਡ ਨਹੀਂ ਮੰਨਿਆ ਜਾਏਗਾ। ਇਹਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ ਅਕਸਰ ਜਿਹੜੇ ਨੇ ਉਲਝਣ ਦੇ ਵਿੱਚ ਰਹਿੰਦੇ ਨੇ, ਤਾਂ ਕਰਕੇ I hope ਤੁਹਾਡਾ ਇਹ ਵੀ ਡਾਊਟ ਜਿਹੜਾ ਕਲੀਅਰ ਹੋ ਗਿਆ ਹੋਵੇਗਾ। ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰ ਲਈਏ PSTET 2024, ਦੇਖੋ ਤੁਹਾਨੂੰ ਪਤਾ ਹੈ ਕਿ ਹੁਣ ਜਿਹੜਾ ਰਿਜ਼ਲਟ ਹੈ ਰਿਵਾਈਜ਼ ਹੋ ਕੇ ਆ ਚੁੱਕਿਆ ਹੈ ਅਤੇ ਹੁਣ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਟੈਲੀਗ੍ਰਾਮ ਗਰੁੱਪ ਦੇ ਵਿੱਚ ਕਿ ਕਦੋਂ ਤੱਕ PSTET certificate ਮਿਲੇਗਾ ਅਤੇ ਕਿੱਥੋਂ ਮਿਲੂਗਾ। ਇਹ ਦੇਖੋ, ਹੁਣ ਰਿਵਾਈਜ਼ ਹੋਏ ਨੂੰ ਹਾਲੇ ਥੋੜ੍ਹੇ ਹੀ ਦਿਨ ਹੋਏ ਨੇ, ਤਾਂ ਤੁਸੀਂ ਮੰਨ ਕੇ ਚੱਲੋ 15 ਤੋਂ 20 ਦਿਨ ਤਾਂ ਆਰਾਮ ਨਾਲ ਲੱਗ ਜਾਣੇ ਨੇ, ਠੀਕ ਹੈ। ਅਤੇ ਇਸ ਦੇ ਨਾਲ ਹੀ ਤੁਹਾਨੂੰ ਪਤਾ ਹੈ ਕਿ ਇੱਕ ਐਪ ਹੈ ਡਿਜੀ ਲੋਕਰ, ਠੀਕ ਹੈ, ਉਸ 'ਤੇ ਹੀ ਤੁਹਾਡੇ ਸਾਰੇ ਸਰਟੀਫਿਕੇਟ ਜਿਹੜੇ ਨੇ ਅਵੇਲੇਬਲ ਹੋ ਜਾਣਗੇ, ਠੀਕ ਹੈ, ਇਨਕਲੂਡਿੰਗ PSTET। ਜੇਕਰ ਤੁਸੀਂ ਆਪਦੇ ਬਿਹਾਫ 'ਤੇ ਕੋਈ ਇਨਕੁਆਇਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਦੀ ਜਿਹੜਾ ਤੁਹਾਡਾ ਡਿਸਟ੍ਰਿਕਟ ਹੈ ਉਸ ਦੀ ਸੰਬੰਧਿਤ ਡਾਈਟ, ਯਾਨੀ ਕਿ ਜਿਹੜੀ ਵੀ ਡਾਈਟ ਤੁਹਾਡੇ ਡਿਸਟ੍ਰਿਕਟ ਦੇ ਅਕੋਰਡਿੰਗ ਹੈਗੀ ਆ, ਮੰਨ ਲਓ ਤੁਸੀਂ ਸੰਗਰੂਰ ਦੇ ਵਿੱਚ ਰਹਿ ਰਹੇ ਹੋ ਤਾਂ ਸੰਗਰੂਰ ਡਾਈਟ ਹੋ ਗਈ, ਪਟਿਆਲਾ ਦੇ ਵਿੱਚ ਰਹਿ ਰਹੇ ਹੋ ਪਟਿਆਲਾ ਡਾਈਟ, ਲੁਧਿਆਣਾ ਦੇ ਵਿੱਚ ਰਹਿ ਰਹੇ ਹੋ ਲੁਧਿਆਣਾ ਡਾਈਟ, ਹੈ ਨਾ। ਯਾਨੀ ਜਿਹੜੀ ਵੀ ਤੁਹਾਡੇ ਡਿਸਟ੍ਰਿਕਟ ਦੇ ਸੰਬੰਧਿਤ ਡਾਈਟ ਹੈ ਜਿੱਥੇ ਇਹ ਕੋਰਸ ਕਰਾਇਆ ਜਾਂਦਾ ਹੈ, ਉੱਥੇ ਹੀ ਤੁਹਾਡੇ PSTET ਦੇ ਜਿਹੜੇ ਸਰਟੀਫਿਕੇਟ ਨੇ ਉਹ ਤੁਹਾਨੂੰ ਮਿਲ ਜਾਣਗੇ। ਠੀਕ ਹੈ ਜੀ, ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਜਿਹੜੀ ਇਨਫੋਰਮੇਸ਼ਨ ਪਹੁੰਚ ਜਾਏਗੀ। ਬਾਕੀ ਤੁਸੀਂ ਚੈਨਲ ਦੇ ਨਾਲ ਜ਼ਰੂਰ ਜੁੜੋ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਜਦੋਂ ਵੀ ਡਾਈਟਸ ਦੇ ਵਿੱਚ ਸਰਟੀਫਿਕੇਟ ਅਵੇਲੇਬਲ ਹੋਣ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਟਾਈਮ ਟੂ ਟਾਈਮ ਸਾਂਝੀ ਕਰ ਸਕੀਏ। ਅਤੇ ਜੇਕਰ ਤੁਸੀਂ ਉਹਨਾਂ ਨਾਲ ਫੋਨ 'ਤੇ ਕੰਟੈਕਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਦੀ ਡਾਈਟ ਜਿਹੜੀ ਹੈ ਗੂਗਲ 'ਤੇ ਸਰਚ ਕਰਕੇ ਉਹਨਾਂ ਦਾ ਕੰਟੈਕਟ ਨੰਬਰ ਵੀ ਜਿਹੜਾ ਹੈ ਡਾਇਲ ਕਰਕੇ ਪੁੱਛ ਸਕਦੇ ਹੋ ਆਪਣੇ ਸਰਟੀਫਿਕੇਟ ਬਾਰੇ। ਠੀਕ ਹੈ ਜੀ, ਤਾਂ I hope ਤੁਹਾਡੇ ਲਈ ਇਨਫੋਰਮੇਸ਼ਨ ਹੈਲਪਫੁਲ ਰਹੀ ਹੋਏਗੀ। ਬਾਕੀ ਜੇਕਰ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਡਾਇਰੈਕਟ ਮੋਹਾਲੀ ਜਾਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇੱਕ ਕੈਂਡੀਡੇਟ ਦਾ ਕੱਲ੍ਹ ਕਮੈਂਟ ਆਇਆ ਹੋਇਆ ਸੀਗਾ ਵੀਡੀਓ ਦੇ ਨੀਚੇ, ਤਾਂ ਉਹ ਪੁੱਛ ਰਹੇ ਸਨ ਕਿ ਮੈਡਮ, ਮੋਹਾਲੀ ਜਾ ਕੇ ਸਰਟੀਫਿਕੇਟ ਮਿਲ ਜਾਏਗਾ? ਦੇਖੋ, ਹਲੇ ਅਵੇਲੇਬਲ ਨਹੀਂ ਹੋਣਗੇ, ਕਿਉਂਕਿ ਹਲੇ ਰਿਵਾਈਜ਼ ਹੋਣ ਨੂੰ ਕੁਛ ਹੀ ਦਿਨ ਹੋਏ ਨੇ ਸਰਟੀਫਿਕੇਟਸ, ਤਾਂ ਉਹਨਾਂ ਨੂੰ ਟਾਈਮ ਲੱਗ ਜਾਣਾ ਹੈ। ਤੁਹਾਨੂੰ ਜਿਹੜੀਆਂ ਤੁਹਾਡੇ ਡਿਸਟ੍ਰਿਕਟ ਦੀਆਂ ਡਾਈਟਸ ਨੇ ਉੱਥੇ ਹੀ ਅਵੇਲੇਬਲ ਹੋ ਜਾਣਗੇ। ਮੋਹਾਲੀ ਤੋਂ ਸਿੱਧਾ ਤੁਹਾਡੀ ਡਾਈਟ ਦੇ ਵਿੱਚ ਹੀ ਜਿਹੜੇ ਸਰਟੀਫਿਕੇਟ ਨੇ ਉਹ ਪਹੁੰਚ ਜਾਣੇ ਨੇ, ਤਾਂ ਤੁਸੀਂ ਉੱਥੇ ਜਾ ਕੇ ਜਿਹੜਾ ਹੈ ਪ੍ਰਾਪਤ ਕਰ ਸਕਦੇ ਹੋ। ਠੀਕ ਹੈ ਜੀ, ਤਾਂ ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.